ਕਹਿੰਦੇ ਕਿ ਨਾਮ ਤੇ ਬ੍ਰਾਂਡ ਤੋਂ ਬਿਨਾਂ, ਮਤਲਬ ਕਿ ਮਾਰਕੇ ਤੋਂ ਬਿਨਾਂ ਕੋਈ ਵੀ ਚੀਜ਼ ਜਿਹੜੀ ਆ ਉਹ ਸੰਸਾਰ ਦੇ ਵਿੱਚ ਨਹੀਂ ਚੱਲ ਸਕਦੀ। ਇਹਦੀ ਸਭ ਤੋਂ ਵੱਡੀ ਉਦਾਹਰਨ ਆ ਕਚਰਾ। ਕਚਰੇ ਦੇ ਵਿੱਚ ਸਰਕਾਰ ਵੱਲੋਂ ਜਿਹੜਾ ਮੁੱਖ ਰੂਪ ਦੇ ਵਿੱਚ ਪਾਬੰਦੀ ਲਾਈ ਜਾਂਦੀ ਹੈ, ਹਰ ਵਾਰ ਇੱਕ ਸਟੰਟ ਖੇਡਿਆ ਜਾਂਦਾ। ਉਹ ਸਟੰਟ ਹੈਗਾ ਗਾ ਜਿਹੜਾ ਸਾਹਮਣੇ ਪੋਲੀਥੀਨ ਪਿਆ ਬੈਗ ਆਹ ਵਾਲਾ, ਆਪਾਂ ਆਮ ਹੀ ਘਰਾਂ ਦੇ ਵਿੱਚ ਆਪਣੇ ਆਉਂਦੇ ਆ, ਇਹਦੇ 'ਤੇ ਪਾਬੰਦੀ ਲਾ ਦਿੱਤੀ ਜਾਂਦੀ ਆ ਹਰ 2-4 ਸਾਲਾਂ ਬਾਅਦ। ਸਾਨੂੰ ਇੱਕ ਸਟੰਟ ਮਿਲਦਾ ਕਿ ਪੋਲੀਥੀਨ ਦੇ ਨਾਲ ਪ੍ਰਦੂਸ਼ਣ ਹੁੰਦਾ, ਕਿ ਪੋਲੀਥੀਨ ਦੇ ਵਿੱਚ ਇਕੱਲਾ ਇਹ ਲਿਫਾਫਾ ਨਹੀਂ, ਹੋਰ ਵੀ ਬਹੁਤ ਸਾਰੇ ਲਿਫਾਫੇ ਜਿਹੜੇ ਆ ਪੋਲੀਥੀਨ ਦੇ ਵਿੱਚ ਆਉਂਦੇ ਆ, ਪਰ ਇਹ ਇਸ ਵਜ੍ਹਾ ਕਰਕੇ ਮਾਰਿਆ ਜਾਂਦਾ ਕਿ ਇਹਦੇ ਉੱਤੇ ਕੋਈ ਬ੍ਰਾਂਡ ਨਹੀਂ, ਇਹ ਖਾਲੀ ਬਿਨਾਂ ਬ੍ਰਾਂਡ ਤੋਂ ਆ। ਇੱਥੇ ਤੁਸੀਂ ਸਾਹਮਣੇ ਦੇਖੋਗੇ ਇੱਕ ਛੋਟਾ ਜਿਹਾ ਰੈਪਰ ਆ ਟੌਫੀ ਦਾ, ਇਹਦੇ ਉੱਪਰ ਬ੍ਰਾਂਡਿੰਗ ਆ, ਇਹ ਵੀ ਉਸੇ ਹੀ ਪੋਲੀਥੀਨ ਦਾ ਬਣਿਆ। ਉਸ ਤੋਂ ਉਪਰੰਤ ਇੱਕ ਆ ਕੁਲਫੀ ਦਾ ਨਾਲ ਲੇਜ਼ ਦਾ ਪੈਕਟ ਆ, ਇੱਧਰਲੇ ਪਾਸੇ ਵੀ ਇੱਕ ਨਿਊਡਲ ਦਾ ਪੈਕਟ ਪਿਆ ਆ ਦੇਸੀ ਲਿਫਾਫੇ ਦੇ ਥੱਲੇ, ਤੇ ਉਹ ਸਾਹਮਣੇ ਡਾਇਪਰ ਦਾ ਪੈਕਟ ਪਿਆ ਇੱਕ ਲਿਫਾਫਾ, ਉਹਦੇ ਨਾਲ ਹੋਰ ਬਹੁਤ ਸਾਰੇ ਇੱਥੇ ਆ ਤੁਸੀਂ ਭੁਜੀਏ ਦਾ ਦੇਖਦੇ ਹੋਵੋਗੇ, ਇੱਧਰ ਵੀ ਉਹ ਸਾਹਮਣੇ ਕੁਰਕੁਰੇ ਪਏ ਆ, ਗੁਟਕਾ ਪਿਆ ਵਿੱਚ, ਠੀਕ ਹੈ ਜੀ। ਇੱਧਰ ਵੀ ਬਹੁਤ ਸਾਰਾ ਜਿਹੜਾ ਪਲਾਸਟਿਕ ਆ, ਖਾਸ ਕਰਕੇ ਦਹੀਂ, ਸ਼ੈਂਪੂ ਤੋਂ ਲੈ ਕੇ ਹਰ ਇੱਕ ਚੀਜ਼ ਇਸੇ ਹੀ ਰੈਪਰ ਦੇ ਵਿੱਚ ਆਉਂਦੀ ਹੈ, ਚਾਹੇ ਟੌਫੀ ਹੋਵੇ, ਚਾਹੇ ਸ਼ੈਂਪੂ ਹੋਵੇ, ਚਾਹੇ ਸਰਫ ਦਾ ਪੈਕਟ ਹੋਵੇ, ਚਾਹੇ ਰੇਹ ਸਪਰੇਅ ਹੋਵੇ ਕੋਈ, ਚਾਹੇ ਕੋਈ ਮੈਡੀਸਨ ਆ, ਹਰ ਇੱਕ ਚੀਜ਼ ਪੋਲੀਥੀਨ ਦੇ ਵਿੱਚ ਪੈਕ ਹੋ ਕੇ ਆਉਂਦੀ ਹੈ। ਪੈਕ ਹੋਣ ਤੋਂ ਬਾਅਦ ਇਹ ਆਪਣੇ ਘਰਾਂ ਤੱਕ ਪਹੁੰਚਦੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਹਰ ਵਾਰੀ ਇਹੀ ਲਿਫਾਫਾ ਕਿਉਂ ਟਾਰਗੇਟ ਕੀਤਾ ਜਾਂਦਾ? ਉਹਦੀ ਵੱਡੀ ਸਭ ਤੋਂ ਵਜ੍ਹਾ ਇਹ ਹੈ ਕਿ ਇਹਦੇ ਉੱਪਰ ਕੋਈ ਮਾਰਕਾ ਨਹੀਂ ਹੈਗਾ, ਇਸੇ ਵਜ੍ਹਾ ਕਰਕੇ ਇਹ ਹਰ ਵਾਰੀ ਨਜ਼ਰਾਂ 'ਚ ਆ ਜਾਂਦਾ। ਇਸ ਸਮੇਂ ਆਪਾਂ ਖੜ੍ਹੇ ਸੀ ਗਿੱਦੜਬਾਹਾ ਮੰਡੀ, ਤੇ ਮੰਡੀ ਦੇ ਵਿੱਚ ਤਕਰੀਬਨ 10 ਤੋਂ 12 ਟਰਾਲੀਆਂ ਹਰ ਰੋਜ਼ ਇਸੇ ਪੋਲੀਥੀਨ ਦੀਆਂ ਬਾਹਰ ਜਾਂਦੀਆਂ। ਕਿਸੇ ਵੀ ਦੁਕਾਨ 'ਤੇ, ਕਰਿਆਨਾ ਸਟੋਰ 'ਤੇ ਜਾਓਗੇ, ਇੱਕ ਨਜ਼ਰ ਮਾਰਿਓ, ਹਰ ਇੱਕ ਬਿਸਕੁਟ ਦਾ ਪੈਕਟ, ਹਰ ਇੱਕ ਖਾਣ ਵਾਲੀ ਚੀਜ਼ ਇਸੇ ਹੀ ਪੋਲੀਥੀਨ ਦੇ ਵਿੱਚ ਰੈਪ ਹੋ ਕੇ ਆਉਂਦੀ ਹੈ। ਹੁਣ ਸਵਾਲ ਜਿਹੜਾ ਅਸਲੀ ਸਵਾਲ ਇਹ ਆ ਵੀ ਜਿਹੜੇ ਇਹ ਬਿਨਾਂ ਮਾਰਕੇ ਤੋਂ ਜਿੰਨੇ ਵੀ ਲਿਫਾਫੇ ਆਉਂਦੇ ਆ, ਇਹ ਜ਼ਿਆਦਾਤਰ ਟੈਕਸ ਨਹੀਂ ਪੇ ਕਰ ਸਕਦੇ, ਇਸੇ ਵਜ੍ਹਾ ਕਰਕੇ ਇਹ ਬੈਨ ਹੋ ਜਾਂਦੇ ਆ, ਪਾਬੰਦੀ ਇਹਨਾਂ 'ਤੇ ਲੱਗ ਜਾਂਦੀ ਹੈ। ਇੱਧਰ ਵੀ ਤੁਸੀਂ ਕਚਰਾ ਦੇਖ ਰਹੇ ਹੋ। ਹੁਣ ਵੱਡਾ ਸਵਾਲ ਇਹ ਆ ਵੀ ਪ੍ਰਦੂਸ਼ਣ ਕੰਟਰੋਲ ਬੋਰਡ ਕਰ ਕੀ ਰਿਹਾ? ਸਿਰਫ ਜਿਹੜੀਆਂ ਕੰਪਨੀਆਂ ਟੈਕਸ ਦੇ ਦਿੰਦੀਆਂ, ਪੇ ਕਰ ਦਿੰਦੀਆਂ, ਉਹਨਾਂ ਦੇ ਜਿਹੜੇ ਇਹ ਮਾਰਕੇ ਪਾਸ ਹੋ ਜਾਂਦੇ ਆ ਤੇ ਉਹ ਜਿੰਨਾ ਮਰਜ਼ੀ ਕਚਰਾ ਜਿਹੜਾ ਲੀਗਲ ਤੌਰ 'ਤੇ ਉਹ ਸੁੱਟ ਸਕਦੇ ਆ, ਕੋਈ ਵੀ ਗਾਹਕ ਉਹਨਾਂ ਤੋਂ ਖਰੀਦ ਕੇ ਲੈ ਸਕਦਾ। ਦੂਸਰੇ ਪਾਸੇ ਜਿਹੜੇ ਦੇਸੀ ਲਿਫਾਫੇ ਜਿੰਨੇ ਵੀ ਹੈਗੇ ਆ, ਉਹ ਸਾਰੇ ਵਿਚਾਰੇ ਇਸੇ ਕਸ਼ਮਕਸ਼ 'ਚ ਫਸੇ ਹੋਏ ਆ ਕਿ ਉਹਨਾਂ ਉੱਪਰ ਕੋਈ ਮਾਰਕਾ ਨਹੀਂ ਹੈ। ਆਹ ਸੀਮੈਂਟ ਦੇ ਗੱਟੇ ਆ, ਬੋਰੀਆਂ, ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਆਮ ਨਿੱਕੇ ਨਿੱਕੇ ਉਹ ਲੇਜ਼ ਪਿਆ ਸਾਹਮਣੇ, ਨਾਲ ਨੂਣ ਦਾ ਪੈਕਟ ਪਿਆ, ਨਾਲ ਬਾਬੇ ਵਾਲਾ ਪਿਆ ਜਿਹੜਾ ਲੱਸੀ ਦਾ ਪੈਕਟ ਆ। ਇੱਧਰਲੇ ਪਾਸੇ ਵੀ ਤੁਸੀਂ ਦੇਖ ਲਓ, ਘਿਓ ਦਾ ਲਿਫਾਫਾ। ਘਿਓ ਦੇ ਨਾਲ ਨਾਲ ਕਿਸੇ ਵੀ ਰੇਹੜੀ 'ਤੇ ਰੁਕੋਗੇ, ਉੱਥੇ ਤੁਹਾਨੂੰ ਡਿਸਪੋਜ਼ਲ ਦੇ ਵਿੱਚ ਖਾਣ ਪੀਣ ਨੂੰ ਮਿਲੂਗਾ। ਗਲਾਸ ਹੋ ਗਏ, ਥਾਲੀਆਂ ਹੋ ਗਈਆਂ, ਉਹ ਵੀ ਇੱਥੇ ਪਈਆਂ। ਹੁਣ ਘਰਾਂ 'ਚ ਜਿਹੜੇ ਝਾੜੂ ਤੇ ਬੌਂਕਰਾਂ ਵਰਤੀਆਂ ਜਾਂਦੀਆਂ, ਉਹ ਵੀ ਪੋਲੀਥੀਨ ਦੇ ਵਿੱਚ ਕੇ ਪੈਕ ਹੋ ਕੇ ਆਉਂਦੀਆਂ। ਆਹ ਸਾਰਾ ਪਲਾਸਟਿਕ ਆ ਸਾਰਾ ਇੱਥੇ A to Z ਜਿੰਨਾ ਵੀ ਸਮਾਨ ਮਟੀਰੀਅਲ ਪਿਆ ਸਾਰਾ 98% ਇੱਥੇ ਪੋਲੀਥੀਨ ਆ। ਤੇ ਕੂੜੇ ਦੇ ਵੱਡੇ ਢੇਰ ਦੇ ਉੱਪਰ ਦੱਸਿਆ ਜਾਂਦਾ ਕਿ 10% ਮਿੱਟੀ, 20% ਉਹਦੇ ਵਿੱਚ ਔਰਗੈਨਿਕ ਮਟੀਰੀਅਲ ਜਿਵੇਂ ਕੋਈ ਸਬਜ਼ੀ ਮੰਡੀ ਦਾ ਸਮਾਨ ਹੋ ਗਿਆ, ਤੇ 70% ਪੋਲੀਥੀਨ ਹੀ ਹੁੰਦੀ ਇਕੱਲੀ। ਉਸ ਤੋਂ ਬਾਅਦ ਡਲਾ ਮਿੱਟੀ ਜਿਹੜੀ ਆ ਜਾਂਦੀ ਹੈ, ਹੋਰ ਚੀਜ਼ ਆਮ ਸੜਕਾਂ ਦੇ ਕਿਨਾਰੇ 'ਤੇ ਲੋਕ ਸੁੱਟ ਦਿੰਦੇ ਆ, ਪਰ ਜ਼ਿਆਦਾਤਰ ਪਲਾਸਟਿਕ ਵੇਸਟ ਹੀ ਹੈ। ਜਿਵੇਂ ਜਿਵੇਂ ਖੁਸ਼ਕ ਹੋਊਗੀ, ਉਵੇਂ ਉਵੇਂ ਇਹਦਾ ਨੁਕਸਾਨ ਹੋਰ ਵੀ ਵੱਧਦਾ, ਕਿਉਂਕਿ ਮਾਈਕਰੋ ਪਲਾਸਟਿਕ ਦੇ ਵਿੱਚ ਟੁੱਟ ਜਾਂਦਾ। ਉਸ ਤੋਂ ਬਾਅਦ ਇਹ ਪਾਣੀ ਦੇ ਵਿੱਚ ਘੁਲਣਸ਼ੀਲ ਹੋ ਜਾਂਦਾ, ਹਵਾ ਦੇ ਵਿੱਚ, ਫਿਰ ਸਿੱਧਾ ਆਪਣੇ 'ਤੇ ਅਟੈਕ ਕਰਦਾ ਅੰਦਰ। ਇਹਦਾ ਨੁਕਸਾਨ ਹੁਣ ਨਹੀਂ, ਆਉਣ ਵਾਲੇ 25 ਤੋਂ 30 ਸਾਲਾਂ ਦੇ ਵਿੱਚ ਵਿੱਚ ਤੁਹਾਨੂੰ ਨੁਕਸਾਨ ਇਹਦੇ ਦੇਖਣ ਨੂੰ ਮਿਲ ਜਾਣਗੇ। ਕੂੜੇ ਦੇ ਢੇਰ ਦੇ ਵਿੱਚੋਂ ਮੋਟਾ ਜਿਹੜਾ ਕਚਰਾ ਉਹ ਕੱਢ ਕੇ, ਬੋਤਲਾਂ ਵਗੈਰਾ ਹੋ ਗਈਆਂ, ਕੋਈ ਹਾਰਡ ਪਲਾਸਟਿਕ ਹੋ ਗਿਆ, ਉਹ ਕੱਢ ਕੇ ਰੀਸਾਈਕਲ ਨੂੰ ਜਿਵੇਂ ਆਹ ਦੋ ਮੁੰਡੇ ਖੜ੍ਹੇ ਆ, ਲੈ ਜਾਂਦੇ ਆ। ਜ਼ਿਆਦਾਤਰ ਪਲਾਸਟਿਕ ਜਿਹੜਾ ਇਸ ਤਰੀਕੇ ਦੇ ਨਾਲ ਕੂੜੇ ਦੇ ਢੇਰਾਂ 'ਤੇ ਪਿਆ ਰਹਿੰਦਾ, ਪਰ ਜਿਹਦੇ ਵਿੱਚੋਂ ਕੰਮ ਦੀ ਚੀਜ਼ ਹੁੰਦੀ ਉਹ ਕੱਢੀ ਜਾ ਸਕਦੀ ਹੈ। ਪੋਲੀਥੀਨ ਵੀ ਕਿਤੇ ਨਾ ਕਿਤੇ ਰੀਸਾਈਕਲ ਹੋ ਸਕਦਾ ਜੇ ਗਾਈਡੈਂਸ ਦਿੱਤੀ ਜਾਵੇ ਲੋਕਾਂ ਨੂੰ। 18ਵੀਂ ਸਦੀ ਦੇ ਲੋਕ ਫਲਾਦ ਦੇ ਬਰਤਨ, ਕਾਂਸੇ ਦੇ, ਤਾਂਬੇ ਦੇ, ਪਿੱਤਲ ਦੇ ਵਰਤਦੇ ਹੁੰਦੇ ਸੀ। ਉਦੋਂ ਬਾਅਦ ਦੇ ਵਿੱਚ ਕੰਚ ਦਾ ਜ਼ਮਾਨਾ ਆ ਗਿਆ, ਵਿੱਚ ਦੀ ਇੱਕ ਸਮਾਂ ਜਿਹੜਾ ਗੁਜ਼ਰਿਆ, ਚੀਨੀ ਮਿੱਟੀ ਦਾ ਵੀ ਗੁਜ਼ਰਿਆ। ਉਸ ਤੋਂ ਉਪਰੰਤ ਹੁਣ ਜਿਹੜੇ ਭਾਂਡੇ ਜ਼ਿਆਦਾਤਰ ਪਲਾਸਟਿਕ ਦੇ ਆਪਣੇ ਘਰਾਂ ਦੇ ਵਿੱਚ ਵਰਤੇ ਜਾਂਦੇ ਆ, ਉਹਨਾਂ ਦੇ ਵਿੱਚ ਜ਼ਿਆਦਾਤਰ ਜਿਹੜੇ ਹੁੰਦੇ ਆ ਉਹ ਬੈਕਾਲਾਈਟ ਦੇ ਹੁੰਦੇ ਆ। ਬੈਕਾਲਾਈਟ ਦੇ ਨਾਲ ਨਾਲ ਚੀਨੀ ਮਿੱਟੀ ਦੀ ਛੋਟੀ ਜਿਹੀ ਨਕਲ ਹੁੰਦੀ ਆ, ਉਹ ਬੈਕਾਲਾਈਟ ਉਹ ਹੁੰਦੀ ਤਰ੍ਹਾਂ ਦੀ ਪਲਾਸਟਿਕ ਹੀ ਹੈ, ਥੋੜ੍ਹੀ ਜਿਹੀ ਹੀਟ ਜ਼ਿਆਦਾ, ਗਰਮੀ ਜ਼ਿਆਦਾ ਸਹਿਣ ਕਰ ਲੈਂਦੀ ਹੈ, ਇਸ ਕਰਕੇ ਉਹ ਆਉਂਦੀ ਹੈ। ਪਰ ਜ਼ਿਆਦਾਤਰ ਕਚਰਾ ਜਿਹੜਾ ਤੁਸੀਂ ਦੇਖ ਸਕਦੇ ਹੋ ਸਾਰਾ ਇੱਥੇ ਬ੍ਰਾਂਡਿੰਗ ਕਚਰਾ ਜਿਹੜਾ ਜ਼ਿਆਦਾ, ਨਾਲ ਨਾਲ ਦੇਸੀ ਲਿਫਾਫੇ ਦੇ। ਸੋ ਅੱਜ ਦੀ ਵੀਡੀਓ ਬਾਈ ਕਚਰੇ 'ਤੇ ਸੀਗੀ। ਇੱਧਰਲੇ ਪਾਸੇ ਲੇਜ ਦੇ ਪੈਕਟ ਦੇਖ ਲਓ ਕਿੰਨੇ ਸਿੱਟੇ ਹੋਏ ਆ। ਆਹ ਸਾਰੇ ਲੇਜ ਦੇ ਪੈਕਟ ਆ। ਆਹ ਦੇਖੋ ਕਿੰਨੇ ਲੇਜ ਦੇ ਪੈਕਟ ਇੱਥੇ ਪਏ ਆ। ਇਹ ਸਾਰਾ ਪਲਾਸਟਿਕ ਆ, ਸਾਰਾ ਪੋਲੀਥੀਨ ਹੈ A to Z। Shampoo ਤੋਂ ਲੈ ਕੇ ਹਰ ਇੱਕ ਚੀਜ਼ ਇਸੇ 'ਚ ਹੀ ਆ ਰਹੀ ਆ। ਵੀਡੀਓ ਵਧੀਆ ਲੱਗੀ ਹੋਈ ਤਾਂ ਸ਼ੇਅਰ ਜ਼ਰੂਰ ਕਰਿਓ ਬਾਈ। ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਿਓ।